ਸਾਰਿਆਂ ਨੂੰ Sat Sri Akal. ਅੱਜ ਦੀ ਵੀਡੀਓ ਵਿੱਚ ਚਲੋ ਗੱਲ ਕਰਦੇ ਹਾਂ ਤੁਕਬੰਦੀ ਦੀ, ਰਾਈਮਿੰਗ ਦੀ। ਉਹ ਸ਼ਬਦ ਜਿਹੜੇ ਕਿ ਇੱਕੋ ਜਿਹੇ ਸੁਣਨ ਨੂੰ ਪ੍ਰਤੀਤ ਹੁੰਦੇ ਹਨ, ਜਿਵੇਂ ਆਪਾਂ ਆਖਣਾ ਹੈ ਲਾਊਡ ਜਾਂ ਫਿਰ ਪ੍ਰਾਊਡ ਜਾਂ ਫਿਰ ਸਾਊਂਡ, ਹਾਊਂਡ, ਗਰਾਊਂਡ, ਇੱਕੋ ਜਿਹੇ ਸ਼ਬਦ ਹਨ। ਇਹਨਾਂ ਦਾ ਮਤਲਬ ਵੱਖਰਾ ਹੋ ਸਕਦਾ ਹੈ, ਪਰ ਸੁਣਨ ਦੇ ਲਈ ਸਾਨੂੰ ਬਿਲਕੁਲ ਸੇਮ ਜਿਹੇ ਹੀ ਲੱਗਦੇ ਹਨ। ਸੋ ਜਦੋਂ ਆਪਾਂ ਗੀਤ, ਗਜ਼ਲ, ਕਵਿਤਾ ਜਾਂ ਕੋਈ ਵੀ ਅਜਿਹੀ ਲਿਖਤ ਲਿਖਦੇ ਹਾਂ ਜਿੱਥੇ ਕਿ ਸਾਨੂੰ ਤੁਕਬੰਦੀ ਕਰਨ ਦੀ ਲੋੜ ਪੈਂਦੀ ਹੈ, ਉੱਥੇ ਅਜਿਹੇ ਸ਼ਬਦਾਂ ਨੂੰ ਸਾਨੂੰ ਜਾਣਨਾ ਵੀ ਜ਼ਰੂਰੀ ਹੁੰਦਾ ਹੈ ਅਤੇ ਇਹਨਾਂ ਦੀ ਸਹੀ ਵਰਤੋਂ ਵੀ ਸਾਨੂੰ ਕਰਨੀ ਆਉਣੀ ਚਾਹੀਦੀ ਹੈ। ਪਰ ਜ਼ਰੂਰੀ ਨਹੀਂ ਹੈ ਕਿ ਹਰ ਵਾਰ ਗੀਤ, ਗਜ਼ਲ ਲਿਖਣ ਲੱਗਿਆਂ ਤੁਹਾਨੂੰ ਤੁਕਬੰਦੀ ਦੀ ਲੋੜ ਹੀ ਪਵੇ। ਜੇ ਤੁਸੀਂ ਖੁੱਲ੍ਹੀ ਕਵਿਤਾ ਲਿਖ ਰਹੇ ਹੋ, ਸੋ ਉੱਥੇ ਤੁਕਬੰਦੀ ਦੀ ਬਿਲਕੁਲ ਲੋੜ ਨਹੀਂ ਪੈਂਦੀ। ਜਦੋਂ ਆਪਾਂ ਪੰਜਾਬੀ ਤੁਕਬੰਦੀ ਦੀ ਗੱਲ ਕਰਦੇ ਹਾਂ, ਸੋ ਉੱਥੇ ਆਪਣੇ ਕੋਲ ਵੱਖਰੀ ਤਰ੍ਹਾਂ ਦੇ ਸ਼ਬਦ ਹੋ ਸਕਦੇ ਹਨ। ਅਦਲ, ਬਦਲ, ਸ਼ਕਲ, ਅਕਲ, ਦਖਲ, ਬਹੁਤ ਸਾਰੇ ਸ਼ਬਦ ਹਨ ਜਿਹਨੂੰ ਕਿ ਤੁਸੀਂ ਇੱਕ ਗੀਤ ਗਾਣੇ ਵਿੱਚ ਪਿਰੋ ਸਕਦੇ ਹੋ। ਇਸ ਤੋਂ ਇਲਾਵਾ ਕਿਉਂਕਿ ਪੰਜਾਬੀ ਬੋਲੀ ਨੇ ਬਹੁਤ ਸਾਰੀਆਂ ਭਾਸ਼ਾਵਾਂ ਤੋਂ ਸ਼ਬਦ ਲਏ ਹਨ, ਇਸ ਤੋਂ ਇਲਾਵਾ ਇਹਦੇ ਆਪਣੇ ਸ਼ਬਦ ਵੀ ਹਨ। ਆਪਾਂ ਤਤਸਮ, ਤਦਭਵ, ਦੇਸੀ, ਵਿਦੇਸ਼ੀ ਸ਼ਬਦਾਂ ਦੀ ਗੱਲ ਕਰ ਚੁੱਕੇ ਹਾਂ ਇਸ ਵੀਡੀਓ ਦੇ ਵਿੱਚ। ਸੋ ਤੁਸੀਂ ਬਹੁਤ ਸਾਰੇ ਸ਼ਬਦਾਂ ਨੂੰ ਆਪਸ ਵਿੱਚ ਜੋੜ ਕੇ ਵੀ ਤੁਕਬੰਦੀ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਉਹ ਸਿਰਫ ਪੰਜਾਬੀ ਦੇ ਹੀ ਸ਼ਬਦ ਹੋਣ। ਜੇ ਤੁਸੀਂ ਕਿਸੇ ਵਿਦੇਸ਼ੀ ਭਾਸ਼ਾ ਤੋਂ ਕੋਈ ਸ਼ਬਦ ਲਿਆ ਹੈ, ਤੁਸੀਂ ਉਹਨੂੰ ਵੀ ਵਰਤ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਉਹ ਅੰਗਰੇਜ਼ੀ ਹੋਵੇ, ਅਰਬੀ, ਫਾਰਸੀ ਵੀ ਹੋ ਸਕਦੀ ਹੈ। ਸੋ ਤੁਸੀਂ ਉਹਨਾਂ ਨੂੰ ਜੋੜ ਕੇ ਵੀ ਤੁਕਬੰਦੀ ਕਰ ਸਕਦੇ ਹੋ। ਸੋ ਅੱਜ ਦੀ ਵੀਡੀਓ ਵਿੱਚ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਸ਼ਬਦਾਂ ਦਾ ਬਹੁਤ ਵੱਡਾ ਭੰਡਾਰ, ਜਿਹਦੇ ਨਾਲ ਕਿ ਤੁਕਬੰਦੀ ਕਰਨ ਵਿੱਚ ਤੁਹਾਨੂੰ ਸਹਾਇਤਾ ਮਿਲ ਸਕਦੀ ਹੈ।
ਸ਼ਬਦਾਂ ਦੀਆਂ ਉਦਾਹਰਨਾਂ ਤੋਂ ਪਹਿਲਾਂ ਇੱਥੇ ਦੱਸ ਦਿੰਨੀ ਆ ਕਿ ਤੁਸੀਂ ਵੱਖਰੇ ਤਰ੍ਹਾਂ ਲਿਖੇ ਜਾਣ ਵਾਲੇ ਸ਼ਬਦਾਂ ਨੂੰ ਵੀ ਤੁਕਬੰਦੀ ਵਿੱਚ ਵਰਤ ਸਕਦੇ ਹੋ। ਜਿਵੇਂ ਕਿ ਤੁਸੀਂ ਕਹਿਣਾ ਹੈ ਨਹਿਰ, ਸੋ ਨੰਨਾ ਹਾਹੇ ਨੂੰ ਸਿਆਰੀ ਤੇ ਰਾਰਾ, ਪਰ ਇਹਦੇ ਵਿੱਚ ਤੁਕਬੰਦੀ ਲਈ ਤੁਸੀਂ ਵੈਰ ਸ਼ਬਦ ਨੂੰ ਵੀ ਵਰਤ ਸਕਦੇ ਹੋ, ਜਿਹਦੇ ਵਿੱਚ ਆਪਾਂ ਦੁਲਾਵਾਂ ਲਾਈਆਂ ਨੇ। ਇੱਦਾਂ ਹੀ ਜੇ ਆਪਾਂ ਸ਼ਬਦ ਲਿਖਣਾ ਹੈ ਜੰਗ ਜਾਂ ਫਿਰ ਸੰਗ, ਸੋ ਇੱਥੇ ਆਪਾਂ ਗੱਗੇ ਦੀ ਵਰਤੋਂ ਕੀਤੀ ਏ, ਪਰ ਤੁਕਬੰਦੀ ਦੇ ਲਈ ਆਪਾਂ ਲੰਗ ਸ਼ਬਦ ਨੂੰ ਵੀ ਵਰਤ ਸਕਦੇ ਹਾਂ, ਜਿੱਥੇ ਕਿ ਆਪਾਂ ਘੱਗੇ ਦੀ ਵਰਤੋਂ ਕੀਤੀ ਏ। ਤੁਕਬੰਦੀ ਦੇ ਵਿੱਚ ਆਪਾਂ ਕਿਸੇ ਵੀ ਅੱਖਰ ਨੂੰ ਤੇ ਬਿੰਦੀ ਲਾ ਕੇ ਜਦੋਂ ਉਸ ਅੱਖਰ ਨੂੰ ਲਿਖਿਆ ਜਾਂਦਾ ਹੈ, ਉਹਨਾਂ ਨੂੰ ਇਕੱਠਿਆਂ ਵਰਤ ਸਕਦੇ ਹਾਂ, ਪਰ ਜਿਵੇਂ ਕਿ ਉਹਨਾਂ ਦਾ ਉਚਾਰਨ ਵੱਖਰਾ ਹੁੰਦਾ ਹੈ, ਸੋ ਉੱਥੇ ਤੁਸੀਂ ਉਹਦਾ ਵੀ ਧਿਆਨ ਦੇਣਾ ਹੈ। ਜਿਵੇਂ ਕਿ ਸਾਡੇ ਕੋਲ ਹੈ ਢੱਡਾ, ਉਹਨੂੰ ਲੱਗਿਆ ਕੰਨਾ ਤੇ ਲੱਲਾ, ਸੋ ਇਹ ਹੁੰਦਾ ਹੈ ਜੀ ਢਾਲ। ਸੋ ਇੱਥੇ ਇਹਦਾ ਮਤਲਬ ਹੈ ਦੁਸ਼ਮਣ ਦੇ ਵਾਰ ਤੋਂ ਬਚਾਉਣ ਵਾਲੀ ਢਾਲ। ਪਰ ਜਦੋਂ ਅਸੀਂ ਲਿਖਣਾ ਹੈ ਢੱਡੇ ਨੂੰ ਕੰਨਾ, ਲੱਲੇ ਦੇ ਪੈਰ ਵਿੱਚ ਬਿੰਦੀ, ਤਾਂ ਸ਼ਬਦ ਆਉਂਦਾ ਹੈ ਜੀ ਢਾਲ, ਭਾਵ ਕਿ ਢਾਲਣਾ ਜਦੋਂ ਅਸੀਂ ਕਿਸੇ ਚੀਜ਼ ਨੂੰ ਹੈ, ਕਿਸੇ ਚੀਜ਼ ਨੂੰ ਮੋਲਡ ਕਰਨਾ ਹੈ। ਸੋ ਇੱਥੇ ਤੁਸੀਂ ਤੁਕਬੰਦੀ ਲਈ ਸ਼ਬਦ ਤਾਂ ਇੱਕੋ ਜਿਹੇ ਵਰਤ ਸਕਦੇ ਹੋ, ਪਰ ਉਹਨਾਂ ਦੇ ਅਰਥਾਂ ਦੇ ਹਿਸਾਬ ਨਾਲ ਵੀ ਉਹਨਾਂ ਨੂੰ ਵਰਤਿਓ। ਇਸ ਤੋਂ ਇਲਾਵਾ ਮੈਂ ਮੂਲ ਸ਼ਬਦ ਵੀ ਦੱਸੇ ਹਨ, ਜਿਨ੍ਹਾਂ ਨਾਲ ਕਿਸੇ ਵੀ ਇੱਕ ਅੱਖਰ ਦੀ ਜਾਂ ਸ਼ਬਦ ਦੀ ਵਰਤੋਂ ਕਰਕੇ ਤੁਸੀਂ ਹੋਰ ਸ਼ਬਦ ਬਣਾ ਸਕਦੇ ਹੋ। ਜਿਵੇਂ ਕਿ ਆਪਣੇ ਕੋਲ ਸ਼ਬਦ ਆਇਆ ਡਰ, ਡੱਡਾ ਰਾਰਾ, ਸੋ ਇੱਥੇ ਤੁਸੀਂ ਡਰ ਗਈ, ਡਰ ਗਿਆ, ਡਰ ਦੀ, ਡਰ ਦਾ, ਇੱਦਾਂ ਦੇ ਵੱਖਰੇ ਤਰ੍ਹਾਂ ਦੇ ਸ਼ਬਦ ਤੁਸੀਂ ਹੋਰ ਬਣਾ ਸਕਦੇ ਹੋ।
ਸੋ ਚਲੋ ਹੁਣ ਬਹੁਤੀਆਂ ਗੱਲਾਂ ਨਹੀਂ ਕਰਦੇ, ਵੇਖਦੇ ਹਾਂ ਪੰਜਾਬੀ ਦੇ rhyming words ਜਾਂ ਫਿਰ ਤੁਕਬੰਦੀ ਦੇ ਲਈ ਸ਼ਬਦ।
ਸੋ ਇਹ ਸੀ ਅੱਜ ਦੀ ਵੀਡੀਓ। ਉਮੀਦ ਕਰਦੀ ਹਾਂ ਕਿ ਇੰਨੇ ਸਾਰੇ ਸ਼ਬਦਾਂ ਵਿੱਚੋਂ ਤੁਸੀਂ ਆਪਣੀ ਕਵਿਤਾ ਜਾਂ ਗੀਤ ਦੇ ਲਈ ਸਹੀ ਸ਼ਬਦ ਚੁਣ ਹੀ ਲਏ ਹੋਣਗੇ ਤੇ ਅੱਜ ਦੀ ਵੀਡੀਓ ਤੁਹਾਨੂੰ ਇਸ ਕੰਮ ਦੇ ਵਿੱਚ ਸਹਾਇਕ ਜ਼ਰੂਰ ਲੱਗੀ ਹੋਵੇਗੀ। ਪਰ ਇਹਨੂੰ ਇੱਕ ਮਿੰਨਤ ਜਾਂ ਤਰਲਾ ਹੀ ਸਮਝ ਲਵੋ ਕਿ ਜੇ ਤੁਸੀਂ ਇਹਨਾਂ ਸ਼ਬਦਾਂ ਦੀ ਵਰਤੋਂ ਕਰ ਰਹੇ ਹੋ, ਇਹਨਾਂ ਅਲਫਾਜ਼ਾਂ ਦਾ ਇਸਤੇਮਾਲ ਕਰ ਰਹੇ ਹੋ, ਘੱਟੋ ਘੱਟ ਸੁਚੱਜੇ ਢੰਗ ਨਾਲ ਕਰੋ, ਕਿਉਂਕਿ ਜੋ ਵੀ ਅੱਜ ਕੱਲ੍ਹ ਮਾਰਕੀਟ ਵਿੱਚ ਆ ਰਿਹਾ ਹੈ ਉਹ ਸੁਣਨ ਲਾਇਕ ਤਾਂ ਨਹੀਂ ਹੈ। ਸੋ ਕਿਵੇਂ ਤੁਸੀਂ ਇਹਨਾਂ ਸ਼ਬਦਾਂ ਨੂੰ ਪਿਰੋਨੇ ਹੋ, ਕਿਵੇਂ ਤੁਸੀਂ ਆਪਣੀ ਮਾਂ ਬੋਲੀ ਦਾ ਸਿਰ ਉੱਚਾ ਰੱਖਦੇ ਹੋ, ਇਹ ਤੁਹਾਡੇ ਹੱਥ ਵਿੱਚ ਹੈ, ਕਿਉਂਕਿ ਕਲਮ ਤੁਸੀਂ ਆਪਣੇ ਹੱਥ ਵਿੱਚ ਫੜੀ ਹੋਈ ਹੈ। ਸੋ ਅੱਜ ਦੀ ਵੀਡੀਓ ਜੇ ਤੁਹਾਨੂੰ ਪਸੰਦ ਆਈ ਹੈ, ਇਹਨੂੰ ਲਾਈਕ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮੈਂ ਮਿਲਾਂਗੀ ਤੁਹਾਨੂੰ ਮੇਰੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।